ਦੋਸਤੋ, ਅਸੀਂ ਇਸ ਵਕਤ ਪਹੁੰਚੇ ਹਾਂ ਪਿੰਡ ਮਾਜਰੀ ਤੇ ਸਾਡੇ ਨਾਲ ਇੱਕ ਬਜ਼ੁਰਗ ਨੇ ਤੇ ਉਹਨਾਂ ਨਾਲ ਗੱਲ ਕਰਦੇ ਹਾਂ ਤੇ 1947 ਦੇ ਹਾਲਾਤ ਜਾਣਦੇ ਹਾਂ ਕੀ ਸੀ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਨਾਮ ਹੈ ਜੀ ਆਪਣਾ?
ਰੁਪਿੰਦਰਪਾਲ।
ਹਾਂਜੀ?
ਰੁਪਿੰਦਰਪਾਲ।
ਰੁਪਿੰਦਰਪਾਲ।
ਹਾਂ।
ਠੀਕ ਹੈ। ਕਿੰਨੀ ਉਮਰ ਹੋ ਗਈ ਬਾਬਾ ਜੀ ਆਪਣੀ?
ਉਮਰ 83 ਸਾਲ ਦੀ ਹੋ ਗਈ।
83 ਸਾਲ ਦੀ। 47 ਦੇ ਵਕਤ ਕਿੰਨੀ ਸੀ, ਯਾਦ ਹੈ ਜੀ ਕੁਝ?
6 ਸਾਲ ਦੀ ਸੀ।
ਠੀਕ ਹੈ ਜੀ। ਤੁਹਾਨੂੰ ਯਾਦ ਹੈ 47 ਦਾ ਕੁਝ ਉਸ ਵਕਤ ਦਾ?
ਹਾਂ, ਸਾਰਾ ਯਾਦ ਹੈ।
ਠੀਕ ਹੈ ਜੀ। ਤਾਂ ਦੱਸ ਸਕਦੇ ਹੋ ਸਾਨੂੰ ਕਿਵੇਂ ਰਹਿਣ ਸਹਿਣ ਸੀ ਉਸ ਵਕਤ ਜੀ?
ਉਸ ਟਾਈਮ ਰਹਿਣ ਸਹਿਣ ਦਾ ਜਿਹੜਾ ਮੁਸਲਮਾਨ ਸੀ, ਉਹਨਾਂ ਦੇ ਨਾਲ ਬਿਲਕੁਲ ਸਹੀ ਰਹਿਣ ਸਹਿਣ ਦਾ।
ਠੀਕ ਹੈ।
ਉਹਨਾਂ ਨਾਲ ਕੋਈ ਉਹ ਨਹੀਂ ਤਾ। ਜਦ ਹੱਲੇ ਵੀ ਪਏ ਆ, ਸਭ ਇੱਕ ਇੱਕ ਦਿਨ ਦਾ ਪਤਾ ਨਹੀਂ।
ਠੀਕ ਹੈ।
ਹਾਂ।
ਤੇ ਪੜ੍ਹਦੇ ਸੀ ਤੁਸੀਂ ਉਸ ਵਕਤ?
ਹਾਂ, ਮੈਂ ਪਹਿਲੀ ਜਮਾਤ 'ਚ ਪੜ੍ਹਦਾ ਸੀ। ਪਹਿਲੀ ਜਾਂ ਕੱਚੀ, ਜਿਹੜੀ ਕੱਚੀ ਹੁੰਦੀ ਅੱਗੇ ਕੱਚੀ ਪੱਕੀ, ਹਾਂ, ਉਹਦੇ 'ਚ ਪੜ੍ਹਦਾ ਸੀ।
ਠੀਕ ਹੈ। ਤੇ ਬਾਬਾ ਜੀ, ਤੁਹਾਨੂੰ ਪੜ੍ਹਾਉਣ ਵਾਲੇ ਜਿਹੜੇ ਮਾਸਟਰ ਸੀ, ਉਹਨਾਂ ਦੇ ਨਾਮ ਯਾਦ ਹੈ ਜੀ?
ਹਾਂ, ਉਹਦੇ ਨਾਮ ਯਾਦ ਹੈ, ਭਗਵਾਨ ਦਾਸ ਦਾ ਇੱਕ ਤਾਂ।
ਹਾਂਜੀ।
ਬਹੁਤ ਸਿਆਣਾ, ਉਧਰ ਕੱਦਾ ਮਰ ਗਿਆ ਸੀ।
ਹਾਂਜੀ।
ਭਗਵਾਨ ਦਾਸ ਦਾ, ਪ੍ਰਸਾਦੀ ਰਾਮ ਦਾ ਮਾਣਕਪੁਰ ਵਾਲਾ।
ਠੀਕ ਹੈ ਜੀ।
ਹੈਂ, ਅੱਛਾ, ਉਸ ਤੋਂ ਬਾਅਦ ਆਪਣਾ ਚੂੜ ਵਾਲਾ ਮਾਸਟਰ ਦਾ ਇੱਕ।
ਠੀਕ।
ਹਾਂ।
ਨਾਲ ਪੜ੍ਹਦੇ ਸੀ ਜਿਹੜੇ ਤੁਹਾਡੇ, ਉਹਨਾਂ ਦੇ ਨਾਮ ਯਾਦ ਹੈ, ਯਾਰ ਮਿੱਤਰ ਬੇਲੀ?
ਹਾਂ, ਯਾਦ ਆ।
ਹਾਂ, ਦੱਸ ਸਕਦੇ ਹੋ ਜੀ?
ਉਹਨਾਂ ਦਾ ਨਾਮ ਹੈਗਾ, ਇੱਕ ਦਾ ਨਾਮ ਦਾ ਭਾਗ ਚੰਦ ਤਾ।
ਹਾਂਜੀ।
ਹਾਂ, ਇਹਦਾ ਨਾਮ ਹੈ ਮਾਜਰੀ ਦੇ, ਉਹ ਹੁਣ ਉਰੇ ਰਹਿੰਦੇ ਨੇ, ਬੁੱਧ ਰਾਮ ਦਾ ਇੱਕ, ਉਹ ਮਰ ਲਿਆ।
ਹਾਂਜੀ।
ਹੈਂ, ਅੱਛਾ, ਵੀ ਮੇਰੇ ਹੋਰ ਤਿੰਨ ਚਾਰ ਜਣੇ ਮੇਰੇ ਪੜ੍ਹਦੇ ਦੇ ਨਾਲ।
ਮੁਸਲਮਾਨ ਭਰਾ ਵੀ ਤੁਹਾਡਾ ਕੋਈ ਯਾਰ ਮਿੱਤਰ ਬੈਲੀ ਸੀ ਉਸ ਵਕਤ?
ਮੁਸਲਮਾਨ ਜਿਹੜੀ ਮੇਰੇ ਨਾਲ ਹੀ ਤੇ ਪੜ੍ਹਦੇ।
ਹਾਂਜੀ।
ਜਿਹੜੀ ਥੇ ਯਾਰ ਮਿੱਤਰ ਕੇ।
ਅੱਛਾ ਜੀ, ਨਾਮ ਉਹਨਾਂ ਦੇ ਹੈ ਯਾਦ ਕਿਸੇ ਦੇ?
ਹਾਂ, ਉਹਨਾਂ ਦੇ ਨਾਲ ਇੱਕ ਦਾ ਨਾਮ ਤਾਂ, ਹਾਂ, ਉੱਧਰ ਰਹਿੰਦੇ ਤੇ ਪਰਲੇ ਪਾਸੇ, ਪਰਲੀ ਸਾਈਡ।
ਹਾਂਜੀ।
ਉਹ ਅਸੀਂ ਆਉਂਦੇ ਜਾਂਦੇ ਸੀ, ਉਹਨਾਂ ਦੇ ਨਾਲ ਸਾਡੀ ਐਡੀ ਉਹ ਨਹੀਂ ਸੀ।
ਠੀਕ ਹੈ।
ਉਹ ਜਿਹੜੀ ਉਹਦਾ ਮੇਰਾ ਇੱਕ ਤਾਇਆ ਵੀ ਥਾ ਮੁਸਲਮਾਨ ਹੈ।
ਅੱਛਾ ਜੀ।
ਹਾਂ, ਉਹ ਉਹਨਾਂ ਦੇ ਆਉਣੇ ਜਾਣੀ ਸਾਡੀ ਖਾਸੀ ਸੀ।
ਠੀਕ ਹੈ ਜੀ।
ਹਾਂ।
ਤੇ ਤੁਹਾਨੂੰ ਕਿਵੇਂ ਪਤਾ ਚੱਲਿਆ ਸੀ ਕਿ 47 ਦੇ ਵਿੱਚ ਹੱਲੇ ਪੈ ਗਏ, ਕਿ ਪਾਕਿਸਤਾਨ ਬਣ ਗਿਆ, ਇੰਡੀਆ ਬਣ ਗਿਆ ਜੀ?
ਜਦ ਰਾਤ ਦੀ ਅੱਧੀ ਰਾਤ ਸੀ, ਜਦ ਬਾਹਰ ਤੇ ਆਪਣਾ ਸਿੱਖ ਔਰ ਉੱਧਰ ਆਏ ਸੀ ਆਪਣੇ ਪੰਜਾਬੀ ਲੋਕ।
ਹਾਂਜੀ। ਹਾਂਜੀ।
ਉਸ ਟਾਈਮ ਘੜਾਂਦਾ ਖੜਕਦੇ ਸੀ।
ਅੱਛਾ।
ਘੜਾਂਦਾ ਖੜਕਣੇ ਤੇ ਪਤਾ ਲੱਗਦਾ ਵੀ ਕੋਈ ਨਾ ਕੋਈ ਆ ਗਏ ਜਾਂ ਪਾਸੇ ਹੋ ਜਾਓ, ਨਹੀਂ ਮਾਰ ਦੋ ਕੋਈ ਨਾ ਕੋਈ।
ਹਾਂਜੀ।
ਇਹ ਹਾਲਾਤ ਹੋ ਗਏ ਤੇ ਬਹੁਤ।
ਠੀਕ ਹੈ। ਤੁਹਾਨੂੰ ਯਾਦ ਆਉਂਦੇ ਕੋਈ ਪਲ ਉਸ ਵਕਤ ਦੇ, 1947 ਦੇ?
ਹਾਂ।
ਕੁਝ ਯਾਦ ਆਉਂਦਾ ਤੁਹਾਨੂੰ ਉਸ ਵਕਤ 47 ਦੇ?
ਹਾਂ, ਯਾਦ ਹੈ ਸਾਰਾ।
ਕੁਝ ਹੋਰ ਯਾਦ ਜਿਵੇਂ ਕਿ ਤੁਹਾਡੇ?
ਸਾਡੇ ਤੇ ਯਾਰ ਇਹ ਤਾਂ ਵੀ ਤਾਂ ਕਿ ਇੱਕ ਤਾਂ ਅਸੀਂ ਦਿਨ ਵਿੱਚ ਵੀ ਬਾਹਰ ਨਹੀਂ ਨਿਕਲਦੇ ਸੀ ਜ਼ਿਆਦਾ, ਕਿਉਂਕਿ ਮੁਸਲਮਾਨ ਜਿਸ ਵਾਰ ਇਹਨਾਂ ਨੇ ਮੁਸਲਮਾਨਾਂ ਨੇ ਜਾਣਾ ਤਾਂ ਉੱਥੇ, ਤਾਂ ਇਹ 11 9 10 ਪਿੰਡ ਦੇ ਉੱਪਰ।
ਹਾਂਜੀ।
ਮਾਨਪੁਰ, ਦੁੱਲਣਪੁਰ ਵਗੈਰਾ ਵਗੈਰਾ ਸਾਰੀ ਮਾਨਪੁਰ ਇਕੱਠੇ ਕਰੇ ਵਿੱਚ।
ਅੱਛਾ ਜੀ।
ਉਸ ਟਾਈਮ ਅੰਗਰੇਜ਼ ਲੈ ਕੇ ਗਿਆ ਤਾ ਇਹਨਾਂ ਨੂੰ ਘੋੜੀ ਪਰ ਆ ਕੇ, ਜੈਸਾ ਘੋੜੀ ਹੁੰਦੀ ਸੀ।
ਠੀਕ ਹੈ ਜੀ।
ਹਾਂ, ਉਹ ਲੈ ਕੇ ਗਏ ਸੀ।
ਪਹਿਲਾਂ ਕੈਂਪ ਕਿੱਥੇ ਲੱਗਿਆ ਸੀ?
ਕੈਂਪ ਲੱਗਿਆ ਤਾ ਕੁਰਾਲੀ।
ਠੀਕ ਹੈ।
ਖਾਲਸਾ ਸਕੂਲ ਦੇ ਪਿਛਲੇ ਪਾਸੇ।
ਅੱਛਾ ਜੀ।
ਹਾਂ।
ਜਿਹੜੇ ਤੁਹਾਡੇ ਪਿੰਡ ਦੇ ਮੁਸਲਮਾਨ ਭਰਾ ਸੀ, ਤਾਂ ਉਹਨਾਂ ਨੂੰ ਕਿਵੇਂ ਗਏ ਸੀ ਉੱਥੇ ਕੈਂਪ ਵਿੱਚੋਂ?
ਲੈ ਗਏ ਤੇ ਵਿੱਚ ਚਲੇ ਗਏ ਸੀ।
ਅੱਛਾ ਜੀ।
ਹਾਂ, ਫਿਰ ਥੋੜ੍ਹੇ ਜਿਹੇ ਅੱਧੇ ਤਾਂ ਮੁੜ ਲਿਆਏ ਸੀ। ਅੱਧੇ ਚਲੇ ਆਏ ਸੀ।
ਅੱਛਾ। ਕੌਣ ਮੋੜ ਕੇ ਲਿਆਏ ਸੀ ਉਹਨਾਂ ਨੂੰ?
ਹਾਂ, ਹਾਂ।
ਤੁਸੀਂ ਮੋੜ ਕੇ ਲਿਆਏ ਸੀ ਪਿੰਡ ਵਾਲੇ?
ਪਿੰਡ ਵਾਲੇ।
ਠੀਕ ਹੈ ਜੀ।
ਹਾਂ।
ਤੇ ਹੋਰ ਕੁਝ ਤੁਸੀਂ ਕਹਿਣਾ ਚਾਹੋਗੇ ਜੀ?
ਬਸ ਹੋਰ ਕਿਆ, ਟਾਈਮ ਤੇ ਜਦ ਲੰਘ ਗਏ।
ਠੀਕ।
ਠੀਕ ਤਾਂ ਟਾਈਮ, ਫਿਰ ਉਸਕੇ ਬਾਅਦ ਤੈਨੂੰ ਹਾਲਾਤ ਤੇ ਪਤਾ ਹੀ ਤਾਂ। ਹਾਂ, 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 ਹਾਂ।
ਠੀਕ ਹੈ ਬਾਬਾ ਜੀ, ਠੀਕ ਹੈ ਜੀ। ਆਪਣਾ ਟਾਈਮ ਦੇਣ ਲਈ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।